ਹਾਲੇਲੂਇਆ।
ਮੈਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਔਰ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ ਔਰ ਪਰਮੇਸ਼ਰ ਦੇ ਦਾਸ ਭਾਈ ਕਾਲਾ ਜੋਨ ਦਾ ਵੀ ਧੰਨਵਾਦ ਕਰਦਾ ਕਿ ਜਿਨਨੇ ਆਪਣੇ ਭੈਣ ਭਰਾਵਾਂ ਨੂੰ ਏਕਤਾ ਦੇ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੈ। ਔਰ ਪਰਮੇਸ਼ਰ ਦੇ ਦਾਸ ਭਾਈ ਵਿੱਕੀ ਰੋਸ਼ਨ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਆਪਣੇ ਦਿਲ ਦੇ ਬੂਹੇ ਨੂੰ ਖੋਲ੍ਹਿਆ ਵਾ। ਖੁਦਾ ਇਹਨਾਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ।
ਆਮੀਨ, ਆਮੀਨ।
ਇਹ ਪੁਲਪਟ ਤੋਂ ਹੀ ਮੇਰੀ ਸ਼ੁਰੂਆਤ ਹੋਈ ਹੈ।
ਆਮੀਨ।
ਜੇ ਵੇਖਿਆ ਜਾਏ, ਫਸਟ ਟਾਈਮ ਇਹੋ ਹੀ ਚਰਚ, ਇਹੋ ਹੀ ਪੁਲਪਟ ਜਿੱਥੋਂ ਮਸੀਹ ਦੇ ਕੰਮਾਂ ਨੂੰ, ਪ੍ਰਭੂ ਦੇ ਕੰਮਾਂ ਨੂੰ ਕਰਨ ਦੀ ਸ਼ੁਰੂਆਤ ਹੋਈ ਹੈ।
ਆਮੀਨ, ਆਮੀਨ।
ਤੇ ਮੈਂ ਇਸ ਗੱਲ 'ਚ ਵੀ ਪਰਮੇਸ਼ਰ ਦੇ ਦਾਸ ਵਿੱਕੀ ਰੋਸ਼ਨ ਦਾ ਧੰਨਵਾਦੀ ਹਾਂ, ਠੀਕ ਹੈ, ਕਿ ਜਿਨ੍ਹਾਂ ਨੇ ਇੱਕ ਪੌਦਾ, ਇੱਕ ਬੂਟਾ ਲਾਇਆ। ਹਾਲੇਲੂਇਆ।
ਹਾਲੇਲੂਇਆ।
ਤਾਂ ਪ੍ਰਭੂ ਯਿਸੂ ਮਸੀਹ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਕਿ ਜਿਨਨੇ ਭਾਈ ਵਿੱਕੀ ਦੇ, ਰੋਸ਼ਨ ਦੇ ਮਨ ਦੇ ਵਿੱਚ ਗੱਲ ਪਾਈ ਕਿ ਇੱਕ ਪੌਦਾ, ਇੱਕ ਬੂਟਾ ਜਿਹੜਾ ਲਾਇਆ ਜਾਵੇ ਤੇ ਉਹਨੂੰ ਤਿਆਰ ਕੀਤਾ ਜਾਵੇ। ਕੋਈ ਵੀ ਮਾਲੀ ਬੂਟਾ ਲਾਉਂਦਾ ਤਾਂ ਉਹ ਫਲ ਖਾਣ ਦੀ ਆਸ ਵੀ ਰੱਖਦਾ।
ਆਮੀਨ।
ਭਾਈ ਕੁਲਦੀਪ ਜੀ ਭਜਨ ਬੋਲ ਕੇ ਗਏ ਸੀ, ਯਰਮੀਆ ਦਾਸ ਜਿਹੜਾ ਵਾ ਉਹ ਪ੍ਰਲਾਪ ਕਰਨ ਡਿਆ। ਕਾਹਦੇ ਵਾਸਤੇ? ਆਪਣੇ ਲੋਕਾਂ ਦੇ ਵਾਸਤੇ, ਨਾ ਕਿ ਉਹ ਆਪਣੇ ਵਾਸਤੇ। ਕਿਉਂ ਪ੍ਰਲਾਪ ਕਰਨ ਡਿਆ ਵਾ? ਕਿ ਉਹਦੇ ਲੋਕ ਜਿਹੜੇ ਨੇ ਗਲਤ ਦਿਸ਼ਾ ਦੇ ਵਿੱਚ ਨੇ, ਗਲਤ ਰਾਹਾਂ ਦੇ ਵਿੱਚ ਨੇ, ਮੂਰਤੀ ਪੂਜਾ ਦੇ ਵਿੱਚ ਨੇ, ਆਪਣੇ ਬੱਚਿਆਂ ਨੂੰ ਮਾਰ ਕੇ ਆਪ ਹੀ ਖਾਣ ਡਿਆ ਪਏ। ਇਸ ਕਰਕੇ ਯਰਮੀਆ ਕੱਲਾ ਬਹਿ ਬਹਿ ਕੇ ਕੀ ਕਰਦਾ ਵਾ? ਵਿਰਲਾਪ ਕਰਦਾ। ਕੂਚ ਦਾ ਗ੍ਰੰਥ ਦਾ 3 ਅਧਿਆਏ, ਉਹਦੀ 2 ਆਇਤ ਨੂੰ ਵੇਖਦੇ ਹਾਂ, ਜਿੱਥੇ ਮੂਸਾ ਦੀ ਬੁਲਾਹਟ ਵਾ, ਬਲਦੀ ਹੋਈ ਝਾੜੀ ਚੋਂ ਦਰਸ਼ਨ ਦੇ ਰਿਹਾ ਪ੍ਰਭੂ ਯਿਸੂ ਮਸੀਹ। ਆਪਣੇ ਕੰਮਾਂ ਦੇ ਵਾਸਤੇ, ਆਪਣੀ ਸੇਵਾ ਦੇ ਵਾਸਤੇ ਇਸਤੇਮਾਲ ਕਰਨ ਦੇ ਵਾਸਤੇ। ਇਸ ਆਪਾਂ ਵਚਨ ਨੂੰ ਲੈਂਦੇ ਆ ਤੇ ਬੜਾ ਲੰਬਾ ਚੌੜਾ ਹੋ ਜਾਂਦਾ। ਤੁਸੀਂ ਜਿੰਨੇ ਵੀ ਇੱਥੇ ਬੈਠੇ ਹੋ, ਸਾਰੇ ਸੇਵਕ ਹੋ, ਥੋੜਾ ਜਿਹਾ ਸ਼ਾਰਟ ਵਿੱਚ ਮੈਂ ਗੱਲ ਲਵਾਂਗਾ। ਵਚਨ ਦੇ ਜਾਣਕਾਰ ਹੋ, ਤੁਸੀਂ ਸਮਝ ਸਕਦੇ ਹੋ। ਮਿਸਰ ਦੀ ਗੁਲਾਮੀ ਚੋਂ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਆਜ਼ਾਦ ਕਰਨ ਦੇ ਵਾਸਤੇ ਮੂਸਾ ਨੂੰ ਅੱਗੇ ਖੜਿਆ ਕੀਤਾ ਸੀ।
ਪਰ ਜਦੋਂ ਮਿਸਰ ਚੋਂ ਬਾਹਰ ਆ ਗਏ, ਸਮੁੰਦਰ ਨੂੰ ਪਾਰ ਕਰ ਲਿਆ, ਉਜਾੜ ਦੇ ਵਿੱਚ ਉਹਨਾਂ ਦਾ ਜਦੋਂ ਸਫ਼ਰ ਸ਼ੁਰੂ ਹੋ ਗਿਆ ਵਾ, ਫਿਰ ਉੱਥੇ ਪਰਮੇਸ਼ਰ ਨੇ ਥੋੜ੍ਹਾ ਜਿਹਾ ਉਹਨਾਂ ਤੋਂ ਪਿਛਾਂਹ ਹੋਇਆ ਵਾ। ਉਹਨਾਂ ਲੋਕਾਂ ਨੂੰ ਇਹ ਕਿਹਾ ਗਿਆ ਵਾ ਕਿ ਇੱਥੇ ਹੁਣ ਕੰਮ ਕਾਹਦਾ ਵਾ? ਤੁਹਾਡਾ। ਕਾਹਦੇ ਨਾਲ? ਉਸ ਟਾਈਮ ਤੇ ਜਿਹੜੇ ਰਾਜੇ ਸੀ, ਜਿਨ੍ਹਾਂ ਕੰਟਰੀਆਂ ਨੂੰ, ਜਿਨ੍ਹਾਂ ਸਟੇਟਾਂ ਨੂੰ, ਜਿਨ੍ਹਾਂ ਦੇਸ਼ਾਂ ਨੂੰ ਉਹਨਾਂ ਨੇ ਕ੍ਰਾਸ ਕਰਕੇ ਜਾਣਾ ਸੀ, ਉਹਨਾਂ ਦੇ ਨਾਲ ਸੰਘਰਸ਼ ਕਰਨ ਦਾ, ਉਹਨਾਂ ਦੇ ਨਾਲ ਲੜਨ ਦਾ। ਪੈਰ ਪੈਰ ਤੇ, ਇੰਚ ਇੰਚ ਤੇ ਇਜ਼ਰਾਈਲ ਕੌਮ ਲੜੀ ਮੂਸੇ ਦੀ ਅਗਵਾਈ ਦੇ ਹੇਠ। ਅੱਜ ਵੀ ਇੱਕ ਸੰਘਰਸ਼ ਵਾ ਸੇਵਾ ਦੇ ਅੰਦਰ। ਉਸ ਟਾਈਮ ਤੇ ਉਹਨਾਂ ਦਾ ਟਾਰਗੇਟ ਜਾਣ ਦਾ ਕਨਾਨ ਦੇ ਵਿੱਚ ਸੀ, ਅੱਜ ਉਹ ਟਾਰਗੇਟ ਜਾਣ ਦਾ ਸਵਰਗ ਰਾਜ ਦੇ ਵਿੱਚ ਵਾ।
ਆਮੀਨ, ਆਮੀਨ।
ਸੰਘਰਸ਼ ਉਦੋਂ ਵੀ ਉਹਨਾਂ ਕੀਤਾ, ਲੜਾਈਆਂ ਉਦੋਂ ਵੀ ਉਹਨਾਂ ਕੀਤੀਆਂ, ਯੁੱਧ ਉਦੋਂ ਵੀ ਉਹਨਾਂ ਨੇ ਕੀਤੇ। ਤੇ ਭਾਈ ਸੰਘਰਸ਼, ਲੜਾਈਆਂ, ਯੁੱਧ ਅੱਜ ਵੀ ਆ। ਕੋਈ ਵੀ ਰਾਜ ਬਿਨਾਂ ਲੜਨ ਤੋਂ, ਬਿਨਾਂ ਯੁੱਧ ਕਰਨ ਤੋਂ ਮਿਲਦਾ ਨਹੀਂ।
ਨਹੀਂ। ਆਮੀਨ।
ਸੱਚ ਹੈ ਭਾਈ?
ਬਿਲਕੁਲ ਸੱਚ।
ਕੀ ਆਮੀਨ ਕਹਿ ਸਕਦੇ ਹੋ?
ਆਮੀਨ, ਆਮੀਨ।
ਬਿਨਾਂ ਸੰਘਰਸ਼ ਤੋਂ, ਬਿਨਾਂ ਲੜਾਈ ਤੋਂ ਕੋਈ ਵੀ ਰਾਜ ਨਹੀਂ ਪ੍ਰਾਪਤ। ਮੂਸਾ ਨੂੰ ਰਾਜ ਜਿਹੜਾ ਮਿਲਿਆ ਵਾ, ਇਜ਼ਰਾਈਲ ਨੂੰ ਜਿਹੜਾ ਰਾਜ ਮਿਲਿਆ ਵਾ, ਕਨਾਨ ਦੇਸ਼ ਮਿਲਿਆ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਸੀ, ਉਹਨਾਂ ਨੇ ਏਕਤਾ ਦੇ ਵਿੱਚ ਹੋ ਕੇ ਸੰਘਰਸ਼ ਕੀਤਾ, ਲੜਾਈ ਕੀਤੀ, ਯੁੱਧ ਕੀਤਾ। ਜੇ ਅੱਜ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਵਰਗ ਰਾਜ ਲੈਣਾ ਵਾ, ਤੇ ਭਾਈ ਸਾਨੂੰ ਯੁੱਧ ਕਰਨ ਦੀ ਲੋੜ ਵਾ।
ਆਮੀਨ।
ਉਸ ਟਾਈਮ ਤੇ ਦੁਨਿਆਵੀ ਰਾਜੇ ਸੀ, ਪਰ ਅੱਜ ਦੇ ਟਾਈਮ ਤੇ ਲਹੂ ਤੇ ਮਾਸ ਦੀ ਸਾਡੀ ਲੜਾਈ ਨਹੀਂ।
ਨਹੀਂ।
ਸਾਡੀ ਲੜਾਈ ਅੰਧਕਾਰ ਦੇ ਰਾਜਿਆਂ ਦੇ ਨਾਲ, ਸ਼ੈਤਾਨੀ ਤਾਕਤਾਂ ਤੇ ਸ਼ਕਤੀਆਂ ਦੇ ਨਾਲ। ਠੀਕ ਹੈ? ਮੈਂ ਬਹੁਤਾ ਗਿਆਨਵਾਨ ਨਹੀਂ ਹਾਂ, ਨਾ ਹੀ ਮੈਂ ਕੋਈ ਵਚਨ ਦਾ ਜ਼ਿਆਦਾ ਜਾਣਕਾਰ ਹਾਂ। ਸਮਝੋ ਕਿ ਜੇ ਤੁਹਾਡੇ ਸਾਹਮਣੇ ਮੈਂ ਛੋਟਾ ਜਿਹਾ ਬੱਚਾ ਵਾਂ, ਸਮਝੋ ਜਿੱਦਾਂ ਮੰਜੀਆਂ ਨੂੰ ਫੜ ਫੜ ਕੇ ਚੱਲਣ ਵਾਲਾ ਛੋਟਾ ਜਿਹਾ ਬੱਚਾ ਹੁੰਦਾ, ਮੇਰਾ ਉਹ ਹਿਸਾਬ ਹੈ। ਠੀਕ? ਪਰ ਖੁਦਾ ਦਾ ਧੰਨਵਾਦ ਕਰਦਾ ਵਾਂ ਕਿ ਜਿਹਨੇ ਇੱਥੋਂ ਤੱਕ ਲੈ ਕੇ ਆ ਗਿਆ। ਪਰਮੇਸ਼ਰ ਦੇ ਦਾਸ ਭਾਈ ਵਿੱਕੀ ਰੋਸ਼ਨ ਜੀ ਕਹਿ ਰਹੇ ਕਿ ਖੁਦਾ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਕੰਮ ਹੁੰਦਾ ਨਹੀਂ।
ਨਹੀਂ।
ਪੰਜ ਉਂਗਲਾਂ ਇੱਕ ਬਰਾਬਰ ਹੁੰਦੀਆਂ ਨਹੀਂ।
ਨਹੀਂ।
ਸੇਵਕਾਈ ਅਲੱਗ-ਅਲੱਗ ਪ੍ਰਕਾਰ ਦੀ, ਕਿਸੇ ਨੂੰ ਕਿਸੇ ਤਰ੍ਹਾਂ ਵਰਦਾਨ, ਕਿਸੇ ਨੂੰ ਕਿਸੇ ਤਰ੍ਹਾਂ ਦਾ ਵਰਦਾਨ। ਕੋਈ ਭਜਨ ਬੋਲਣ ਡਿਆ, ਕੋਈ ਅਗੰਮ ਵਾਕ ਕਰਨ ਡਿਆ, ਕੋਈ ਸੰਦੇਸ਼ ਦੇਣ ਡਿਆ। ਸਾਡੀ ਯੂਨਿਟੀ ਇੱਕ ਹੋ ਸਕਦੀ ਆ, ਲੜਾਈ ਇੱਕ ਹੋ ਸਕਦੀ ਆ, ਪਰ ਸਾਡੇ ਤੌਰ ਤਰੀਕੇ ਅਲੱਗ-ਅਲੱਗ ਹੋ ਸਕਦੇ।
ਸਕਦੇ।
ਹਾਲੇਲੂਇਆ।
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 ਸੋ ਮੈਂ ਇੰਨਾ ਕੁ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਿਸ਼ਾ ਬਹੁਤ ਲੰਬਾ ਸੀ, ਕੁਝ ਹੋਰ ਵੀ ਆਇਤਾਂ ਹੈਗੀਆਂ ਸੀਗੀਆਂ ਬੋਲਣ ਦੇ ਵਾਸਤੇ, ਪਰ ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਤੁਹਾਡੇ ਕੋਲ ਮਾਫੀ ਚਾਹੁੰਦਾ। ਸਾਰੇ ਭੈਣ ਭਰਾਵਾਂ।